ਵਿਕਰਮਜੀਤ ਸਿੰਘ majithia ਤੇ ਇੰਨੀ ਸਖਤੀ ਵੱਧ ਗਈ ਹੈ, ਕੋਰਟ ਦੇ ਵਿੱਚ ਵੱਡੇ ਵੱਡੇ ਵਕੀਲ ਕਰਨ ਦੇ ਬਾਵਜੂਦ ਵੀ ਕੋਈ ਰਾਹਤ ਨਹੀਂ ਮਿਲੀ। ਜੱਜ ਨੇ ਕੀ ਫੈਸਲਾ ਸੁਣਾਇਆ, ਸਾਰੇ ਕੋਰਟ ਦੇ ਵਿੱਚ ਕੀ ਘਟਨਾਕ੍ਰਮ ਹੋਇਆ, ਕਿਉਂ ਐਡੀ ਵੱਡੀ ਮੁਸੀਬਤ ਦੇ ਵਿੱਚ ਫਸ ਗਿਆ majithia? ਕੀ ਮਜੀਠੀਏ ਨੂੰ ਲੱਗਣ ਲੱਗ ਗਿਆ ਕਿ ਹੁਣ ਉਸ ਦੀ ਜਿਹੜੀ ਰਿਹਾਈ ਆ ਉਹ ਮੁਸ਼ਕਲ ਦੇ ਵਿੱਚ ਹੋਊਗੀ? ਕਿਉਂ ਇੰਨਾ ਜ਼ਿਆਦਾ ਸਖਤ ਹੋ ਗਿਆ ਜੱਜ? ਤੁਹਾਨੂੰ ਸਾਰੀ ਗੱਲ ਦੱਸਦੇ ਆ ਵਿਕਰਮਜੀਤ ਸਿੰਘ ਮਜੀਠੀਏ ਦੇ ਕੇਸ ਦੀ। ਤੁਹਾਨੂੰ ਦੱਸ ਦਿੰਨੇ ਆ ਕਿ ਸਰਦਾਰ ਵਿਕਰਮਜੀਤ ਸਿੰਘ ਮਜੀਠਾ ਨਾਭੇ ਜੇਲ੍ਹ ਦੇ ਵਿੱਚ ਬੰਦ ਆ। ਜੇਲ੍ਹ ਦੇ ਵਿੱਚ ਜਦੋਂ ਬੰਦਾ ਬੰਦ ਹੁੰਦਾ ਤੇ ਸਭ ਤੋਂ ਜ਼ਿਆਦਾ ਉਸ ਨੂੰ ਇਹੀ ਆਸ ਹੁੰਦੀ ਹੈ, ਉਹ ਇਸੇ ਦਿਨ ਦੇ ਵਿੱਚ ਰਹਿੰਦਾ ਕਿ ਸ਼ਾਇਦ ਉਹ ਦਿਨ ਆਵੇ ਜਦੋਂ ਉਸ ਦੀ ਰਿਹਾਈ ਹੋ ਜੇ, ਉਸ ਦੀ ਜਾਨ ਛੁੱਟੇ, ਉਹ ਵੀ ਆਜ਼ਾਦ ਘੁੰਮ ਸਕੇ। ਪਰਿਵਾਰਕ ਮੈਂਬਰ ਵੀ ਜਦੋਂ ਮਿਲਣ ਜਾਂਦੇ ਆ, ਵਕੀਲ ਵੀ ਜਦੋਂ ਮਿਲਦਾ, ਉਹ ਹੌਸਲਾ ਦਿੰਦਾ ਕਿ ਅੰਦਰ ਬੈਠੇ ਬੰਦੇ ਦਾ ਹੌਸਲਾ ਨਾ ਟੁੱਟੇ। ਉਹ ਆਖਦਾ ਕਿ ਛੇਤੀ ਤੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਲਿਆ ਜਾਵੇਗਾ, ਜਲਦੀ ਤੋਂ ਜਲਦੀ ਤੈਨੂੰ ਰਿਹਾਈ ਮਿਲ ਜਾਵੇਗੀ। ਪਰ ਜੇਕਰ ਕੋਰਟ ਦੇ ਵਿੱਚ ਜਦੋਂ ਸਾਹਮਣਾ ਹੁੰਦਾ, ਬੰਦਾ ਆਸ ਲੈ ਕੇ ਆਪਣੇ ਪੀਰਾਂ ਪੈਗੰਬਰਾਂ ਗੁਰੂਆਂ ਨੂੰ ਧਿਆ ਕੇ ਪਰਿਵਾਰਕ ਮੈਂਬਰ ਆਪਣਾ ਮੱਥਾ ਰਗੜ ਕੇ ਜਾਂਦੇ ਆ ਕਿ ਅੱਜ ਉਸ ਦਾ ਜਿਹੜਾ ਇਸ ਕੇਸ ਦੇ ਵਿੱਚੋਂ ਨਿਬੇੜਾ ਹੋ ਜਾਏ, ਉਹਨਾਂ ਦਾ ਜਿਹੜਾ ਜੋ ਵੀ ਜੀ ਆ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਜੇ। ਪਰ ਜਦੋਂ ਸਰਕਾਰ ਮੱਥਾ ਜਿਹੜਾ ਡਾਢਿਆਂ ਨਾਲ ਲੱਗਾ ਹੋਵੇ, ਖਾਸ ਕਰਕੇ ਸਰਕਾਰ ਨਾਲ ਲੱਗਾ ਹੋਵੇ ਤੇ ਸਰਕਾਰ ਦੇ ਮੁਖੀ ਦੇ ਨਾਲ ਨਿੱਜੀ ਜਿਹੜੇ ਨਿੱਜੀ ਜਿਹੜੇ ਇੱਕ ਵੈਰ ਵਿਰੋਧ ਹੋਣ, ਗਿਲੇ ਸ਼ਿਕਵੇ ਹੋਣ, ਫੇਰ ਜਿਹੜੀ ਰਾਹਤ ਮਿਲਣੀ ਉਹ ਬੜੀ ਮੁਸ਼ਕਲ ਹੋ ਜਾਂਦੀ ਹੈ। ਵਿਜੀਲੈਂਸ ਨੇ ਡੀਏ ਦਾ ਕੇਸ ਸਰਦਾਰ ਵਿਕਰਮਜੀਤ ਸਿੰਘ ਮਜੀਠੇ ਤੇ ਬਣਾਇਆ। ਪਹਿਲੇ ਦਿਨ ਜੋ ਘਟਨਾਕ੍ਰਮ ਹੋਇਆ, ਜੋ ਉੱਥੇ ਵੀਡੀਓਗ੍ਰਾਫੀ ਹੋਈ, ਜੋ ਇੱਕ ਦੂਜੇ ਨੂੰ ਕਹਿ ਸੁਣੀ ਹੋਈ, ਉਹ ਵੀ ਸ਼ਾਇਦ ਉਦੋਂ ਹੀਟ ਆਫ the moment ਉਹ ਗੱਲ ਹੋ ਗਈ, ਪਰ ਬਾਅਦ ਦੇ ਵਿੱਚ ਉਸ ਦਾ ਵੀ ਪਛਤਾਵਾ ਵਿਕਰਮਜੀਤ ਮਜੀਠੇ ਨੂੰ ਹੋਊਗਾ। ਭਾਵੇਂ ਉਸ ਨੂੰ ਉਸ ਦਾ ਜਿਹੜਾ ਲਾਹਾ ਉਹ ਪੋਲੀਟੀਕਲ ਤੌਰ ਤੇ ਮਿਲ ਜੇ, ਉਸਦੇ ਜਿਹੜੇ ਵਰਕਰ ਆ ਉਹ ਡਿਮੋਰਲਾਈਜ਼ ਨਾ ਹੋਣ, ਉਹਨਾਂ ਦੇ ਹੌਸਲੇ ਬੁਲੰਦ ਹੋਣ, ਪਰ ਉਸ ਮਜੀਠੀਏ ਨੂੰ ਸ਼ਾਇਦ ਇਹ ਨਹੀਂ ਪਤਾ ਸੀ ਕਿ ਇਹ ਜਿਹੜੀ ਮੈਂ ਅੱਜ ਜਿਹੜਾ ਸਰਕਾਰੀ ਅਫਸਰਾਂ ਦੇ ਉੱਤੇ ਤੂੰ ਤੂੰ ਮੈਂ ਮੈਂ ਕਰਕੇ ਗੱਲ ਕਰ ਰਿਹਾ, ਇਹ ਮੈਨੂੰ ਬਾਅਦ ਦੇ ਵਿੱਚ ਮੁਸੀਬਤ ਦੇ ਵਿੱਚ ਫਸਾ ਦੇਗੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੱਥੇ ਇੱਕ ਪਾਸੇ ਕੋਰਟ ਦਾ ਜਿਹੜਾ ਕੰਮਕਾਰ ਚੱਲ ਰਿਹਾ ਸੀ, ਦੂਜੇ ਪਾਸੇ ਸੰਗਰੂਰ ਦੇ ਵਿੱਚ ਪਹੁੰਚੇ ਹੋਏ ਮੁੱਖ ਮੰਤਰੀ bhagwantmaan ਨੇ ਬਿਨਾਂ ਨਾਂ ਲਿਆ ਕਿਹਾ ਕਿ ਮੇਰੇ ਕੋਲੇ ਲੋਕ ਆਉਂਦੇ ਆ, ਮੇਰੇ ਕੰਨ 'ਚ ਕਹਿ ਜਾਂਦੇ ਆ ਕਿ ਮਾਨ ਸਾਹਿਬ ਹੁਣ ਛੱਡਿਓ ਨਾ, ਹੁਣ ਬਾਹਰ ਨਾ ਨਿਕਲ ਆਵੇ, ਲੋਕ ਭਰੇ ਪਏ ਆ। ਉਹਨਾਂ ਦਾ ਜੋ ਇਸ਼ਾਰਾ ਕੀਤਾ ਸੀ, ਕਿਹਦੇ ਬਾਰੇ ਗੱਲ ਕਹਿ ਰਿਹਾ ਸੀ, ਕਿਉਂਕਿ ਕੋਰਟ ਦੀ ਪ੍ਰੋਸੀਡਿੰਗ ਚੱਲਦੀ ਹੈ, ਇਸ ਕਰਕੇ ਉਹ ਸਿੱਧਾ ਨਾਮ ਨਹੀਂ ਲੈ ਸਕਦੇ ਸੀ, ਪਰ ਕਿਸ ਬਾਰੇ ਉਹ ਗੱਲ ਕਰ ਰਹੇ ਸੀ ਕਿਸ ਦਾ ਉਹ ਜਿਹੜਾ ਆਪਣੀ ਪਾਰਟੀ ਨੂੰ ਜਾਂ ਆਪਣੇ ਆਪ ਨੂੰ ਮਾਈਲੇਜ ਦੇਣਾ ਚਾਹੁੰਦੇ ਸੀ, ਇਹ ਸਾਰੇ ਸਮਝਦੇ ਆ ਕਿ ਉਹ ਵਿਕਰਮਜੀਤ ਸਿੰਘ ਮਜੀਠੇ ਦੀ ਗੱਲ ਕਰ ਰਹੇ ਸੀ ਕਿ ਲੋਕ ਚਾਹੁੰਦੇ ਆ ਸਾਡੀ, ਉਹ ਆਪਣੀ ਪ੍ਰਾਪਤੀ ਦੀ ਤਰ੍ਹਾਂ ਉਹ ਗਿਣਾ ਰਹੇ ਆ। ਤੇ ਜਦੋਂ ਅੱਜ ਕੋਰਟ ਦੇ ਵਿੱਚ ਪਹਿਲਾਂ ਇਹ ਸ਼ਾਇਦ ਵਿਕਰਮਜੀਤ ਮਜੀਠੇ ਦੇ ਜਿਹੜੇ ਵਰਕਰ ਸੀਗੇ, ਉਹਨਾਂ ਦੇ ਜਿਹੜੇ ਸਪੋਰਟਰ ਆ ਜਾਂ ਫਿਰ ਉਹਨਾਂ ਦੇ ਪਰਿਵਾਰਕ ਮੈਂਬਰ ਆ ਜਾਂ ਫਿਰ ਉਹਨਾਂ ਦੇ ਵਕੀਲ, ਉਹਨਾਂ ਨੂੰ ਲੱਗਦਾ ਸੀ ਕਿ ਕਿਤੇ ਨਾ ਕੋਰਟ ਹੈ, ਕੋਰਟ ਅੱਜ ਜਿਹੜੀ ਨਰਮਾਈ ਕਰੂਗਾ ਤੇ ਉਹਨਾਂ ਨੂੰ ਜਿਹੜੀ ਰਿਹਾਈ ਮਿਲ ਜੂ, ਪਰ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਠੋਕ ਕੇ ਕਹਿਤਾ ਕਿ ਕੋਈ ਰਿਹਾਈ ਨਹੀਂ, ਰਿਹਾਈ ਦੀ ਕੋਈ ਗੱਲ ਨਹੀਂ। ਸੋਲਾਂ ਦਿਨਾਂ ਦੇ ਲਈ ਜੇਲ੍ਹ ਦੇ ਵਿੱਚ ਵਿਕਰਮਜੀਤ ਮਜੀਠੇ ਨੂੰ ਫੇਰ ਭੇਜ ਦਿੱਤਾ। ਹੁਣ ਅਗਲੀ ਕਾਰਵਾਈ ਅੱਗੇ ਹੋਊਗੀ, ਪਰ ਜਿਸ ਤਰੀਕੇ ਦੇ ਨਾਲ ਸਰਕਾਰ ਸਬੂਤ ਇਕੱਠੇ ਕਰਨ ਦੇ ਵਿੱਚ ਲੱਗੀ ਹੋਈ ਆ, ਮੁਕੱਦਮੇ ਫਿੱਟ ਕਰਨ ਦੇ ਵਿੱਚ ਲੱਗੀ ਹੋਈ ਆ, ਵਧੀਆ ਵਧੀਆ ਵਕੀਲ ਕੀਤੇ ਹੋਏ ਆ, ਇੱਥੋਂ ਲੱਗਦਾ ਕਿ ਵਿਕਰਮਜੀਤ ਮਜੀਠੇ ਨੂੰ ਸ਼ਾਇਦ ਕਿਤੇ ਹੁਣ ਜਿਹੜਾ ਜਿਹੜਾ ਆਮ ਤਰ੍ਹਾਂ ਦੇ ਜਿਹੜਾ ਖੁੱਲਾ ਘੁੰਮਣਾ ਉਹ ਬੜਾ ਔਖਾ ਹੋਊਗਾ। ਇਸ ਦੇ ਨਾਲ ਹੀ ਅਕਾਲੀ ਦਲ ਦੀਆਂ ਵੀ ਜਿਹੜੀਆਂ ਉਹ ਸਮੱਸਿਆਵਾਂ ਵੱਧਦੀਆਂ ਜਾ ਰਹੀਆਂ, ਕਿਉਂਕਿ ਜੇਕਰ ਵਿਕਰਮਜੀਤ majithia ਸਮੱਸਿਆ ਦੇ ਵਿੱਚ ਹੈ ਤੇ ਮਾਝਾ ਸਾਰਾ ਕੰਟਰੋਲ ਵਿਕਰਮਜੀਤ majithia ਕਰਦਾ ਸੀ, ਇਸ ਕਰਕੇ ਮਾਝੇ ਦੇ ਵਿੱਚ ਵੀ ਵਿਕਰਮਜੀਤ ਮਜੀਠੇ ਕਰਕੇ ਵੱਡਾ ਜਿਹੜਾ ਸੰਕਟ ਦੇ ਵਿੱਚ ਪਾਰਟੀ ਘਿਰੀ ਹੋਈ ਆ। ਆਉਣ ਵਾਲੇ।